ਵਾਹਿਗੁਰੂ, ਧੰਨ ਭਾਈ ਜੈਤਾ।
ਆਹ ਤਾਂ ਇੱਥੇ ਹੀ ਰਹਿਣ
ਚਲੋ, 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 ਇਸ਼ਨਾਨ। ਅੱਜ ਇਹ ਨਗਰ ਕੀਰਤਨ ਸਵੇਰੇ 4 ਵਜੇ ਗੁਰਦੁਆਰਾ ਵੜ ਖਾਲਸਾ ਪਾਣੀਪਤ ਵਿਖੇ ਪਹੁੰਚਿਆ ਹੈ। ਸਵੇਰ ਦੇ ਲਗਭਗ 9 ਵੱਜ ਗਏ ਆ। ਦੀਵਾਨਾਂ ਦੀਆਂ ਤਿਆਰੀਆਂ ਚੱਲ ਰਹੀਆਂ।
ਨਹੀਂ ਯਾਰ, ਉੱਚਾ ਚਾਹੀਦਾ ਕੱਪੜਾ ਚਾਹੇ ਸਰੋਪਾ ਹੀ ਮਿਲ ਜਾਂਦਾ ਅੰਦਰੋਂ ਨਾ। ਅਟਵਾਲ ਨੂੰ ਆਵਾਜ਼ ਮਾਰ।
ਬਾਬਾ ਜੀ ਦੇ ਸਰੂਪ ਦੀ ਇਸ਼ਨਾਨ ਕਰਵਾਇਆ ਜਾ ਰਿਹਾ। ਇਹ ਇਸ਼ਨਾਨ ਕਰਵਾਉਣ ਟੀਮ ਲੁਧਿਆਣਾ ਤੋਂ
ਅਟਵਾਲ ਨੂੰ ਆਵਾਜ਼ ਮਾਰ।
Rangreta Hari Singh Nalwa Bhalai foundation Punjab ਦੇ ਮੈਂਬਰਾਂ ਵੱਲੋਂ
ਵੀਰੇ।
ਕੀਤੀ ਜਾ ਰਹੀ ਹੈ।
ਹੈਲੋ ਵੀਰੇ, ਜਿਹੜਾ ਤੁਹਾਡੇ ਕੋਲ ਸਰੋਪਾ ਹੈ ਬਿਲਕੁਲ ਸਾਫ਼ ਹੈ, ਦੇ ਦਿਓ ਇੱਕ ਮਿੰਟ, ਆਪਾਂ ਇਹ ਕਰ ਲਈਏ। ਸਾਡੇ ਕੋਲ ਵੈਸੇ ਤੌਲੀਆ ਹੈਗਾ, ਉਹ ਮੈਂ ਕਿਹਾ ਸੀ ਬਾਅਦ ਚ ਮਾਰ ਦਿੰਦੇ ਹਾਂ। ਲਓ।
ਬਸ ਅੱਗੇ ਮੈਂ ਬਾਬਾ ਜੀ ਦੀ ਫੋਟੋ
ਓਕੇ ਓਕੇ, ਵਾਹਿਗੁਰੂ। ਇਹ ਇਸ ਕੰਮ ਹੀ ਆਣਾ ਸੀ ਬਾਬਾ ਜੀ ਤੁਹਾਡੇ।
ਸਾਡੀ ਸੇਵਾ 'ਚ ਲੱਗਣਾ ਸੀ। ਇਹਦਾ ਤੌਲੀਏ ਨਾਲ ਹੀ ਕਰਨਾ ਸੀ ਯਾਰ। ਸਰੋਪਾ ਦਾ ਬਸ ਸਰੋਪਾ ਬੰਨ੍ਹਣਾ ਸੀਗਾ।
ਬਾਅਦ ਚ ਪਾ ਲਾਂਗੇ, ਰਹਿਣ ਦੇ।
ਸਰੋਪਾ ਬੰਨ ਸਰੋਪਾ ਤੁਸੀਂ ਕਮਰ ਕੱਸਾ ਕਰਿਓ।
ਇਹ ਬਾਅਦ ਚ ਬੰਨ੍ਹ ਦਿੰਦੇ ਆ ਵਾਲਾ ਸਰੋਪਾ। ਕਮਰ ਕੱਸਾ ਕਰਾਂਗੇ, ਉਹ ਲੈ ਕੇ ਆ ਜੀ।
ਇਹਦੇ ਉੱਪਰ ਹੀ ਕਰ ਦੇ, ਉੱਪਰ ਹੀ ਕਰ ਦੋ, ਉੱਪਰ ਹੀ। ਤੌਲੀਆ ਜਿਹੜਾ ਆਪਾਂ ਨਵਾਂ ਲਿਆਂਦਾ ਇਹਨੂੰ।
ਖਾਲਸਾ ਜੀ, ਉਹਨਾਂ ਨੂੰ ਵੀ ਫੜਾ ਦਿਓ ਇੱਕ ਮਿੰਟ।
ਹਜੇ ਰੱਖ ਲਓ।
ਉੱਥੇ ਰੱਖ ਲਓ ਵੀਰੇ।
ਉਹ ਕਮਰ ਕੱਸਾ ਕਰਾਂਗੇ ਬਾਅਦ ਦੇ ਵਿੱਚ। ਲੌਕ ਲੱਗਿਆ ਗੱਡੀ ਨੂੰ ਜੀ। ਲਓ ਜੀ।
ਕੋਈ ਨਹੀਂ, ਕੋਈ ਨਹੀਂ।
ਅਗਰਬੱਤੀ ਦਾ ਪ੍ਰਬੰਧ ਵੀ ਹੋ ਗਿਆ ਜੀ।
ਨਹੀਂ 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 ਨਹੀਂ, ਉਹ ਸਰੋਪਾ ਵੀ ਉਹਨਾਂ ਕੋਲੋਂ ਲਿਆ ਵਾ।
ਉੱਥੇ ਹੀ ਰੱਖ,
ਬਾਅਦ ਚ ਕੱਸਾ ਕਰ ਦਾਂਗੇ। ਰੁਕ ਜਾ, ਰੁਕ ਜਾ, ਰੁਕ ਜਾ, ਹਜੇ ਇੱਥੇ ਹੀ ਰੱਖ ਲਓ ਵੀਰੇ ਆਪ।
ਉਹ ਮੱਟੂ ਸਾਹਿਬ ਨੂੰ ਬੁਲਾ ਲਿਆਉਣਾ ਸੀ। ਬਾਬਾ ਜੀ।
ਮੈਂ ਕਹਿ ਕੇ ਆਇਆ।
ਕੀ ਕਰ ਰਹੇ ਹੋ?
ਕਹਿੰਦੇ ਆਉਣੇ ਆਉਣੇ ਕਰੀ ਜਾਂਦੇ।
ਤੂੰ ਆ ਜਾਓ ਬਾਬਾ ਜੀ, ਉਹ ਫਿਰ ਅਸੀਂ ਆਹ ਰੰਗ ਕਿੱਥੋਂ ਲੱਭਿਆ ਸੀ ਟਵਾਲ ਤੈਨੂੰ?
ਚੰਗੀ ਤਰ੍ਹਾਂ ਮਾਰ ਹੋਰ ਪਾਣੀ ਇੱਕ ਵਾਰੀ। ਇੱਕ ਮਿੰਟ ਰੁਕ ਜਾ ਲੱਕੀ।
ਨਾ ਵਾਧੂ ਜਲ ਸੇ ਹੋ ਗਈ, ਇੱਕ ਹੋਰ ਛੱਡ ਦੇ ਬਾਲਟੀ।
ਵਾਹਿਗੁਰੂ। ਸਾਰੀਆਂ ਨਗਰ ਕੀਰਤਨ ਦੀਆਂ ਗੱਡੀਆਂ ਹਨ। ਸੰਗਤਾਂ ਤਿਆਰੀਆਂ ਵਿੱਚ ਹਨ।
ਉਹ ਬਾਲਟੀ ਭਰ ਲਈ। ਉਹ ਅੰਦਰ ਹੀ ਬੈਠੇ ਸੀ।
ਉਧਰ ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਹਨ।
ਕਹਿ ਕੇ ਆਏ ਆ, ਆਏ ਨਹੀਂ।
ਆਪ ਅੰਦਰ ਹੀ ਨੇ?
ਨਾ, ਉਹ ਆਪ ਨਹੀਂ ਹੈਗੇ, ਉਹਦਾ ਪੰਜ ਪਿਆਰੇ ਲੈਣ ਗਏ ਆ।
ਇਹ ਟਵਾਲ ਜੀ ਹੈ, ਬਹੁਤ ਇਹਨਾਂ ਦੀ ਉੱਤਮ ਸੇਵਾ ਹੈ। ਜਲ ਸੇਵਾ ਕਰ ਰਹੇ ਨੇ। ਉਹਨਾਂ ਨਾਲ ਐਡਵੋਕੇਟ ਸਤਵੰਤ ਸਿੰਘ ਜੀ ਬੌਬੀ, ਲੱਕੀ ਜੀ।
ਇੱਕ ਵਾਰੀ ਆਪ ਨਹਾ ਲਈਏ, ਨਹਾ ਕੇ ਉਸ ਤੋਂ ਬਾਅਦ ਫਿਰ ਮੱਸਾ ਕਰਾਂਗੇ, ਫਿਰ ਉੱਤੇ ਫਿਰ ਅਸੀਂ ਧੂਪ ਬੱਤੀ ਕਰਾਂਗੇ।
ਇਹ ਗੁਰਦੁਆਰਾ ਸਾਹਿਬ ਵੜ ਖਾਲਸਾ ਮੇਨ ਦਿੱਲੀ ਹਾਈਵੇ ਤੇ ਹੈ।
ਆ ਵਾਈਪਰ ਫੜ ਲੱਗੀ। ਪਾਤਾ ਜੀ, ਪਾਤਾ ਸਰ।
ਚਲੋ ਹਾਰ ਪਾਓ ਯਾਰ, ਧੁੱਪ ਕਰਕੇ ਆਪਾਂ।
ਉਹ ਨਹੀਂ ਨਹੀਂ, ਉਹ ਆਪ ਨਹੀਂ ਹੈਗੇ, ਗਏ ਹੋਏ ਨੇ।
ਐਂ ਕਰ, ਲੱਕੀ ਨੂੰ ਛੱਡ, ਮੈਂ ਕਰਦਾ। ਆ ਮੇਰਾ ਪੁੱਤ।
ਜਗਦੀਆਂ ਹੋਈਆਂ ਨੇ।
ਆ ਜਿਹੜੀ ਪਾਣੀ ਦੀ ਛੱਡ ਦੇ।
ਉਹ ਜਗਦੀਆਂ ਹੋਈਆਂ ਨੇ।
ਬਾਬਾ ਫਤਿਹ ਕਰ ਤੂੰ ਯਾਰ, ਬਾਬਾ ਜੀ ਦੀ ਸੇਵਾ ਸੰਭਾਲ ਵੱਲ ਧਿਆਨ ਦਿਓ।
ਚੰਗੀ ਤਰ੍ਹਾਂ ਖਿੱਚ ਕੇ ਪਾਣੀ।
ਆ ਹੀ ਗਏ।
ਇਹ ਜੋ ਨਗਰ ਕੀਰਤਨ ਸ੍ਰੀ ਅਕਾਲ ਤਖਤ ਤੋਂ ਲੈ ਕੇ ਪਹੁੰਚੇ ਨੇ ਚੇਅਰਮੈਨ ਚਰਨ ਸਿੰਘ ਜੀ ਮੱਟੂ, ਉਹ ਵੀ ਲੱਡੂ ਤੇ ਫੁੱਲਾਂ ਦੀ ਛੇਲ ਲੈ ਕੇ।
ਹਾਂਜੀ, ਹਾਂਜੀ, ਲੱਗੇ ਹੋਏ ਆ।
ਉਹ ਚੇਅਰ ਆਪਦਾ ਨਹੀਂ ਮਾੜਾ ਪਾ ਦੇ।
ਤੇ ਫਿਰ 2 ਮਿੰਟ ਮੈਂ ਕਿਹਾ ਬੜਾ
ਹਾਂਜੀ, ਹਾਂਜੀ। ਆ ਜਾਓ। ਬਸ ਸਮਾਪਤੀ ਰੱਖੋ 2 ਮਿੰਟ, ਫਿਰ ਆਪਾਂ ਨੇ ਕੀ ਟਾਈਮ ਸਮਾਂ ਕਾਫੀ ਹੋ, ਤੁਹਾਡਾ ਇੰਤਜ਼ਾਰ ਹੀ ਕਰ ਰਹੇ ਸੀਗੇ। ਹਾਂਜੀ। ਚਲੋ, ਇਸ਼ਨਾਨ ਦੀ ਸਮਾਪਤੀ ਕਰੋ ਜੀ।
ਬਾਬਾ ਜੀ ਫੜਾਇਓ, ਅਟਵਾਲ ਸਾਹਿਬ, ਫੜਾਇਓ। ਅਟਵਾਲ ਸਾਹਿਬ। ਨਹੀਂ, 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 ਅਟਵਾਲ ਸਾਹਿਬ ਆ ਫੜਾਇਓ।
ਨਿਚੋੜ।
ਨਿਚੋੜ ਲੈਣ ਤੂੰ। ਬਣਾ ਲਓ, ਮੂਵੀ ਬਣਾ ਲਓ ਨਾਲੇ।
ਪੰਜ ਪਿਆਰੇ।
ਹਾਂ, ਕਰ ਦੋ ਮਾੜੀ।
ਹਾਂਜੀ, ਹਾਂਜੀ, ਫਿਰ ਇੱਥੋਂ ਫੜ ਕੇ
ਸੰਗਤ ਆ ਜੂਗੀ ਹੋਰ।
ਅਟਵਾਲ ਸਾਹਿਬ, ਪਾਈਪ ਚੱਕੋ ਇੱਥੋਂ।
ਓਏ ਹੋਏ, ਆ ਕੀ ਆ ਗਿਆ?
ਇਹਦੇ ਵਿੱਚੋਂ ਆ।
ਉਹ ਪਾਣੀ ਦੀ।
ਉਹ ਬੰਦ ਕੌਣ ਕਰ ਦਿੰਦਾ? ਪਰੇ ਕਰਦੇ ਹੁਣ ਉਹਨੂੰ ਟਵਾਲ।
ਚਲੋ, ਚਲੋ, ਚਲੋ। ਕਰ ਦੋ, ਕਰ ਦੋ, ਕਰ ਦੋ।
ਅਟਵਾਲ ਸਾਹਿਬ, ਪਾਈਪ ਹੁਣ ਦੂਸਰੀ ਸਾਈਡ ਤੇ ਕਰ ਦਿਓ।
ਇਹ ਸੇਵਾ ਰੰਗਰੇਟਾ ਹਰੀ ਸਿੰਘ ਨਲਵਾ ਭਲਾਈ ਫਾਊਂਡੇਸ਼ਨ ਪੰਜਾਬ ਵੱਲੋਂ ਹੋ ਰਹੀ ਹੈ। ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਛ ਨਹੀਂ ਕੀਤਾ ਗਿਆ। ਆਹ ਦੇਖੋ, ਉਸ ਦਾ ਲੰਮੇ ਸਮੇਂ ਤੋਂ ਇਹਨਾਂ ਦਾ ਇਸ਼ਨਾਨ ਵੀ ਨਹੀਂ ਕਰਵਾਇਆ ਗਿਆ।
ਹਾਂਜੀ, ਹਾਂਜੀ। ਪਹਿਲੀ ਵਾਰੀ ਆਏ ਆਪਾਂ ਤਾਂ ਜੀ।
ਵੇਲੋ ਚੇਅਰਮੈਨ ਸਾਹਿਬ, ਇਹਨਾਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਕਿੰਨਾ ਮਾੜਾ ਕਰਦੇ ਆ ਕਿ ਇਹ ਚਾਹੀਦਾ ਸੀ ਕਿ ਗੁਰੂ ਸਾਹਿਬ ਦਾ, ਬਾਬਾ ਜੀ ਦਾ ਜਨਮ ਦਿਹਾੜਾ ਕਮ ਸੇ ਕਮ ਲੜੀਆਂ ਤੇ ਇੱਥੇ ਸਾਰੀਆਂ ਸਜਾਵਟ ਕਰਦੇ, ਦੀਪਮਾਲਾ ਤੇ ਕਰਦੇ। ਫਿਰ ਸੰਗਤਾਂ ਨੂੰ ਜਿਹੜਾ ਲੰਗਰ ਛਕਾਇਆ ਰਾਤੀ, ਦੇਖਿਆ ਕਿਹੋ ਜਿਹਾ ਆ?
ਚਲੋ।
ਆਪਣਾ ਕੋਲੋਂ ਕਿਤੇ ਹੋਰ ਬਣਦਾ ਫਿਰਦਾ, ਆਪਣਾ ਕੋਲੋਂ ਨਾ ਹੋਰ ਬੰਦਾ ਫਿਰਦਾ ਸੀ, ਇੱਥੇ ਹੈਗਾ ਬਾਈਪਾਸ ਤੇ।
ਦੇਖੋ ਬਾਬਾ ਜੀ, ਮਾੜਾ
ਛੇਵੇਂ ਪਾਤਸ਼ਾਹੀ ਦਾ ਉੱਥੇ ਬੰਦਾ ਫਿਰਦਾ ਸੀ। ਉਹ ਪੈਰ ਤੇ ਕਹਿੰਦੇ ਜੀ ਸਾਡੇ ਕੋਲ ਨਹੀਂ।
ਲੱਕੀ ਸਾਰਾ।
ਚਲੋ ਕੋਈ ਗੱਲ ਨਹੀਂ, ਪਰ ਇਹ ਨਾ ਸ਼ੁਰੂ ਤੋਂ ਹੀ ਜਿਹੜਾ ਰੰਗਰੇਟਾ ਕੌਮ ਨਾਲ ਵਿਤਕਰਾ ਹੁੰਦਾ ਆ, ਇਹ ਹੁਣ ਤੋਂ ਨਹੀਂ ਆ ਰਿਹਾ, ਪਹਿਲਾਂ ਤੋਂ ਹੀ ਚੱਲਦਾ ਆ ਰਿਹਾ ਆ। ਫਿਰ ਅਸੀਂ ਬੋਲਦੇ ਆ ਤੇ ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ ਆ।
ਨਹੀਂ, ਕੋਈ ਨਹੀਂ, ਅਗਲੀ ਵਾਰੀ ਇਹਨੂੰ ਕਹਿ ਦਿੰਦੇ ਵੀ ਜਦੋਂ ਜਨਮ ਦਿਨ ਆਉਂਦਾ ਇੱਥੇ ਲੈ ਜਾ ਕੋਈ।
ਨਹੀਂ, ਨਹੀਂ, ਅਸੀਂ ਤਾਂ ਹਾਂਜੀ।
ਅਗਲੀ ਵਾਰ ਤੋਂ ਥੋੜ੍ਹਾ ਜਿਹਾ ਨਾ। ਵਧੀਆ ਤਰੀਕੇ ਦੇ ਨਾਲ ਹੀ।
ਬਾਬਾ ਜੀ ਦੇ ਪੈਰਾਂ 'ਚ ਜੋੜਾ ਪਾਇਆ, ਉਹਦੇ ਨੰਗੇ ਪੈਰ।
ਪਹਿਲੀ ਗੱਲ ਤਾਂ ਗੁਰੂ, ਆਹ ਦੇਖੋ ਕਿੰਨਾ ਇਹਨਾਂ ਜਿਹੜਾ ਜਿੰਨਾ ਸਰੂਪ ਤਿਆਰ ਕੀਤਾ ਉਸ ਸਮੇਂ ਦੇ ਵਿੱਚ ਤੇ ਇਹੋ ਜਿਹੇ ਉਹ ਤਾਂ ਨੰਗੇ ਪੈਰੀਂ ਗੁਰੂ ਸਾਹਿਬ ਦਾ ਸੀਸ ਲੈ ਕੇ ਕੀ ਗੱਲ ਇਸ ਤਰ੍ਹਾਂ ਆਏ ਸੀ ਬਾਬਾ ਜੀ? ਹੋ ਸਕਦਾ ਚਲੋ ਪੁਰਾਤਨ ਸਮੇਂ ਲੱਕੜ ਦੀਆਂ ਖੜਾਵਾਂ ਚੱਲਦੀਆਂ, ਹੋਰ ਕੁਛ ਚੱਲਦਾ ਹੋਣਾ।
ਬਣਾਇਆ ਉਹ ਹੀ।
ਹੁਣ ਮਨ ਘੜਤ ਗੱਲਾਂ, ਚਲੋ ਜੋ ਵੀ ਆ ਬਹੁਤ ਵਧੀਆ ਜੀ।
ਜੋੜ ਲਿਆ ਕਰ।
ਚਲੋ ਬਾਬਾ ਜੀ।
ਇੱਕ ਵਾਰੀ ਨੀਚੇ ਵੀ ਲੱਕੀ ਪੋਚੇ ਕਰ ਦੇ। ਆਹ ਤਾਂ ਸਾਰੇ ਤੇ ਕਰਕੇ 2 ਮਿੰਟ ਆਪਾਂ ਮਾੜਾ ਨਹਾ ਲਈਏ।
ਚਲੋ ਪਾਓ ਹਾਰ ਫਿਰ ਬਾਬਾ ਜੀ ਦੇ, ਫਿਰ ਆਪਾਂ ਕਮਰ ਕੱਸਾ ਕਰਾਈਏ।
5-7 ਮਿੰਟ ਰੁਕ ਜਾਓ।
ਪੰਜ ਸਿੰਘ ਆਉਂਦੇ ਆ, ਅਰਦਾਸ ਵੀ ਕਰਨਗੇ, 2 ਮਿੰਟ ਰੁਕ ਜਾਓ।